कई महीनों से चलती सुनवाई आज पूरी हो गई और ये कोर्ट फैसला देगी कि उनकी जो मौत है उसमें इंक्वायरी होनी चाहिए कि नहीं, क्योंकि अभी तक तो पुलिस ये कह रही है कि हमें ये चीज़ें करने की ज़रूरत नहीं है। वो कोई इंक्वायरी नहीं करना चाहते, कोई पोस्टमार्टम नहीं करना चाहते, कोई केमिकल एग्जामिनेशन। अपने आप ही कही जा रहा है कि ये नेचुरल डेथ है, नेचुरल डेथ है, वो देखना ही नहीं चाहते। बहस तो हुई है आज, तो वो सवालों के जवाब तो जब जजमेंट आएगी तभी मिलेंगे।
पंजाब सरकार ये बोलती है कि ये धार्मिक संस्था है। ਧਾਰਮਿਕ ਕੋਈ ਧਰਮ ਨਹੀਂ ਹੈ, ਇਹ ਤੇ ਕੰਪਨੀ ਹੈ, ਇੱਕ ਦਿਵਿਆ ਜੋਤੀ ਕੰਪਨੀ ਹੈ। ਤੇ ਕੰਪਨੀ ਇੱਕ ਬੰਦੇ ਨੂੰ ਮਾਰ ਕੇ ਅੰਦਰ ਪਾ ਛੱਡੇ ਤਾਂ ਬੜੀ ਮੁਸ਼ਕਿਲ ਵਾਲੀ ਗੱਲ ਹੈ ਕਿ ਉਹਦਾ ਕੋਈ ਫੈਸਲਾ ਨਹੀਂ ਦਿੱਤਾ ਜਾਵੇ। ਅਗਰ ਦਲੀਪ ਝਾਅ ਇਹ ਕਹਿ ਰਿਹਾ ਕਿ ਦਲੀਪ ਝਾਅ इसका बेटा नहीं है, तो DNA ਕਰਵਾਉਣ ਤੋਂ ਕਿਉਂ ਭਾਗ ਰਹੇ ਹੈ? ਕੱਲ੍ਹ ਹੀ ਇਹਨਾਂ ਨੇ ਗੁੰਡਾਗਰਦੀ ਕਾਫੀ ਖਿਲਾਰਤੀ। ਇਹ ਸੰਸਥਾ ਦਾ ਕੋਈ ਕੰਮ ਨਹੀਂ ਹੈ ਕਿ ਕਿਸੇ ਪਬਲਿਕ ਦੇ ਉੱਪਰ ਗੋਲੀ ਚਲਾ ਦਿਓ ਔਰ ਪੱਥਰ ਮਾਰਨੇ ਸ਼ੁਰੂ ਕਰ ਦੀ। ਇੱਕ ਕੰਪਨੀ ਹੈ, ਕੰਪਨੀ ਦਾ ਕੰਮ ਬੰਦ ਹੁੰਦਾ ਦਿਸ ਰਹਾ ਹੈ, तो ਇਸੇ ਲਈ ਗੁੰਡਾਗਰਦੀ ਖਿਲਾਰ ਰਹੇ ਹੈ।
ਆਸ਼ੂਤੋਸ਼ ਮਹਾਰਾਜ ਦੇ ਕੇਸ ਵਿੱਚ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਆਪਣਾ ਫੈਸਲਾ ਸੁਰੱਖਿਅਤ ਰੱਖ ਲਿਆ ਹੈ ਔਰ ਦੱਸ ਦਈਏ ਕਿ ਇਸ ਕੇਸ ਦੇ ਵਿੱਚ ਦੋ Petition ਪਾਈਆਂ ਗਈਆਂ ਨੇ। ਇੱਕ Petition ਪਾਈ ਗਈ ਹੈ ਪੂਰਨ ਸਿੰਘ ਵੱਲੋਂ, ਜੋ ਕਿ ਆਪਣੇ ਆਪ ਨੂੰ ਆਸ਼ੂਤੋਸ਼ ਮਹਾਰਾਜ ਦੇ ਡਰਾਈਵਰ ਹੋਣ ਦਾ ਦਾਅਵਾ ਕਰਦੇ ਨੇ। ਉਹਨਾਂ ਵੱਲੋਂ ਇਹੀ ਮੰਗ ਕੀਤੀ ਗਈ ਹੈ ਕਿ ਆਸ਼ੂਤੋਸ਼ ਮਹਾਰਾਜ ਦਾ ਪੋਸਟਮਾਰਟਮ ਕਰਵਾਇਆ ਜਾਣਾ ਚਾਹੀਦਾ ਹੈਗਾ। ਔਰ ਦੂਸਰੀ Petition ਜਿਹੜੀ ਹੈਗੀ ਉਹ ਪਾਈ ਗਈ ਹੈ ਦਲੀਪ ਕੁਮਾਰ ਝਾਅ, ਜੋ ਕਿ ਆਪਣੇ ਆਪ ਨੂੰ ਆਸ਼ੂਤੋਸ਼ ਮਹਾਰਾਜ ਦਾ ਬੇਟਾ ਹੋਣ ਦਾ ਦਾਅਵਾ ਕਰਦੇ ਨੇ। ਉਹਨਾਂ ਵੱਲੋਂ ਇਹੀ Petition ਪਾਈ ਗਈ ਹੈ ਕਿ ਆਸ਼ੂਤੋਸ਼ ਮਹਾਰਾਜ ਦਾ ਜਦੋਂ ਦਾਹ ਸੰਸਕਾਰ ਕਰ ਦਿੱਤਾ ਜਾਣਾ ਚਾਹੀਦਾ ਹੈ ਔਰ ਉਹਨਾਂ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਉਹਨਾਂ ਨੂੰ ਸੌਂਪੀ ਜਾਣੀ ਚਾਹੀਦੀ ਹੈ, ਤਾਂ ਜੋ ਹਿੰਦੂ ਰੀਤੀ ਰਿਵਾਜ਼ਾਂ ਦੇ ਨਾਲ ਉਹਨਾਂ ਦਾ ਦਾਹ ਸੰਸਕਾਰ ਕਰਾਇਆ ਜਾਏ। ਔਰ ਅੱਜ ਸਾਰੇ ਧਿਰਾਂ ਵੱਲੋਂ ਇਹ ਜਿਹੜੀ ਬਹਿਸ ਹੈਗੀ ਉਹ ਖਤਮ ਹੋ ਚੁੱਕੀ ਹੈ। ਹਾਲਾਂਕਿ ਪੰਜਾਬ ਸਰਕਾਰ ਹੁਣੇ ਵੀ ਇਹ ਕਹਿ ਰਹੀ ਹੈ ਕਿ ਆਸ਼ੂਤੋਸ਼ ਮਹਾਰਾਜ ਜਿਹੜੇ ਨੇ ਉਹ ਕਲੀਨਿਕਲੀ ਡੈਡ ਨੇ, ਲੇਕਿਨ ਸਟੇਟ ਇਸ ਦੇ ਵਿੱਚ ਇੰਟਰਫੇਅਰ ਨਹੀਂ ਕਰ ਸਕਦੀ ਕਿਉਂਕਿ ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਡਿਸਟਰਬ ਹੋ ਸਕਦਾ ਹੈ। ਹਾਲਾਂਕਿ ਜੋ ਦਿਵਯ ਜੋਤੀ ਜਾਗ੍ਰਿਤੀ ਸੰਸਥਾਨ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਆਸ਼ੂਤੋਸ਼ ਮਹਾਰਾਜ ਹੁਣੇ ਵੀ ਸਮਾਧੀ ਦੇ ਵਿੱਚ ਲੀਨ ਨੇ, ਪਰ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਾਰਿਆਂ ਦੀ ਬਹਿਸ ਸੁਣ ਕੇ ਜੋ ਫੈਸਲਾ ਹੈਗਾ ਉਹ ਸੁਰੱਖਿਅਤ ਰੱਖ ਲਿਆ ਤੇ ਹੁਣ ਇਹ ਦੇਖਣਾ ਰਹੇਗਾ ਕਿ ਜਿਸ ਦਿਨ ਫੈਸਲਾ ਸੁਣਾਇਆ ਜਾਏਗਾ ਉਸ ਦੇ ਵਿੱਚ ਕੀ ਹੋਏਗਾ ਔਰ 10 ਮਹੀਨੇ ਪੁਰਾਣੀ ਗੁੱਥੀ ਜਿਹੜੀ ਹੈਗੀ ਹੈ ਉਹ ਸੁਲਝਦੀ ਹੋਈ ਨਜ਼ਰ ਆ ਰਹੀ ਹੈ। ਨੇਹਾ ਸਲਾਰੀਆ, ABP news, Chandigarh.